ਸਤਿ ਸ੍ਰੀ ਅਕਾਲ, ਅਸਲਾਮ ਅਲੈਕੁਮ, ਨਮਸਕਾਰ। Sher Shah Suri Marg ਤੇ ਅੱਗੇ ਚੱਲ ਕੇ ਅਸੀਂ ਪਹੁੰਚ ਚੁੱਕੇ ਹਾਂ Sarai Amanat Khan. Amanat Khan Iran ਦੇ ਸ਼ਹਿਰ ਸ਼ਿਰਾਜ਼ ਦਾ ਰਹਿਣ ਵਾਲਾ ਸੀ। ਉਸ ਦਾ ਅਸਲ ਨਾਂ ਅਬਦੁਲ ਹਕ ਸੀ ਅਤੇ ਉਹ ਮੁਗਲ ਬਾਦਸ਼ਾਹ ਜਹਾਂਗੀਰ ਸਮੇਂ ਲਗਭਗ ਸੋਲਾਂ ਸੌ ਨੌਂ ਵਿੱਚ ਈਰਾਨ ਤੋਂ ਭਾਰਤ ਆਇਆ ਸੀ ਅਤੇ ਉਹ ਪ੍ਰਸਿੱਧ Calligrapher ਭਾਵ ਸੁਲੇਖਕਾਰ ਸੀ। ਇਹ ਹੈ Sarai Amanat Khan ਦਾ ਦਿੱਲੀ ਦਰਵਾਜ਼ਾ, ਜਿੱਥੋਂ ਕਦੇ ਮੁਗਲ ਫੌਜਾਂ ਦਿੱਲੀ ਤੋਂ ਲਾਹੌਰ ਜਾਂਦੇ ਸਮੇਂ ਇੰਟਰ ਕਰਦੀਆਂ ਹੋਣਗੀਆਂ ਤੇ ਇਸ ਉੱਪਰ ਅਮਾਨਤ ਖਾਂ ਵੱਲੋਂ ਉਕੇਰੀਆਂ ਗਈਆਂ ਬਹੁਤ ਹੀ ਖੂਬਸੂਰਤ ਕੁਰਾਨ ਦੀਆਂ ਆਇਤਾਂ। ਇਹ ਹਨ ਗੁਰਲਾਲ ਸਿੰਘ ਅਤੇ ਅਭਿਜੋਤ, ਜੋ ਸਾਡੇ ਇਸ Sarai Amanat Khan ਦੇ ਗਾਈਡ ਹਨ, ਕਿਉਂਕਿ ਸਾਨੂੰ ਦੇਖਦੇ ਸਾਰ ਹੀ ਇਹਨਾਂ ਨੂੰ ਬਹੁਤ ਚਾਅ ਚੜ੍ਹ ਗਿਆ ਤੇ ਖੁਸ਼ੀ-ਖੁਸ਼ੀ ਇਹਨਾਂ ਨੇ ਸਾਨੂੰ Sarai Amanat Khan ਦੇ ਕੋਨੇ-ਕੋਨੇ ਤੋਂ ਵਾਕਫ ਕਰਾਉਣ ਦੀ ਕੋਸ਼ਿਸ਼ ਕੀਤੀ। ਬਹੁਤ ਹੀ ਸੁੰਦਰ Sarai Amanat Khan ਦਾ ਦਿੱਲੀ ਦਰਵਾਜ਼ਾ। ਅਮਾਨਤ ਖਾਂ ਬਾਦਸ਼ਾਹ ਜਹਾਂਗੀਰ ਦੇ ਦੀਵਾਨ ਅਫਜ਼ਲ ਖਾਨ ਦਾ ਭਰਾ ਸੀ। ਮੁਗਲ ਬਾਦਸ਼ਾਹ ਸ਼ਾਹਜਹਾਂ ਵੱਲੋਂ ਆਪਣੀ ਬੇਗਮ ਨੂਰ ਜਹਾਂ ਦੀ ਯਾਦ 'ਚ ਜੋ Taj Mahal ਬਣਾਇਆ ਗਿਆ, ਉਸ ਵਿੱਚ ਕੁਰਾਨ ਦੀਆਂ ਆਇਤਾਂ ਅਮਾਨਤ ਖਾਂ ਪਾਸੋਂ ਹੀ ਲਿਖਵਾਈਆਂ ਗਈਆਂ ਸਨ। ਆਓ ਦੇਖੀਏ ਅਮਾ ਅਮਾਨਤ ਖਾਂ ਦੀ ਇਸ ਸਰਾਂ ਦਾ ਦਿੱਲੀ ਦਰਵਾਜ਼ਾ। ਸਮਕਾਲੀ ਪ੍ਰਸਿੱਧ ਲੇਖਕ ਚੰਦਰਭਾਨ ਬ੍ਰਾਹਮਣ ਅਨੁਸਾਰ ਆਪਣੇ ਭਰਾ ਦੀ ਮੌਤ ਤੋਂ ਬਾਅਦ ਅਮਾਨਤ ਖਾਂ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਅਤੇ ਸੇਵਾ ਮੁਕਤ ਹੋ ਕੇ ਇਸ Sarai Amanat Khan ਵਾਲੇ ਸਥਾਨ 'ਤੇ ਹੀ ਜੀਵਨ ਜਿਉਣਾ ਸ਼ੁਰੂ ਕਰ ਦਿੱਤਾ। ਸੋਲਾਂ ਸੌ ਚਾਲੀ ਈਸਵੀ ਵਿੱਚ ਅਮਾਨਤ ਖਾਂ ਨੇ ਜਿੱਥੇ ਜਗੀਰ ਮਿਲਣ 'ਤੇ ਸਰਾਂ ਦਾ ਨਿਰਮਾਣ ਕਰਾਇਆ, ਉੱਥੇ ਹੀ ਕਮਰਿਆਂ ਤੋਂ ਇਲਾਵਾ ਬਾਰਾਂਦਰੀ ਤੇ ਮਸਜਿਦ ਵੀ ਤਿਆਰ ਕਰਾਈ। ਆਓ ਦੇਖਦੇ ਹਾਂ ਦਿੱਲੀ ਦਰਵਾਜ਼ੇ ਦਾ ਉੱਪਰੀ ਦ੍ਰਿਸ਼।
ਜਿੱਥੇ ਇਸ ਸਰਾਏ ਨੂੰ ਦੇਖ ਕੇ ਇਸ ਦੀ ਵਿਸ਼ਾਲਤਾ ਅਤੇ ਸੁੰਦਰਤਾ ਤੋਂ ਮਨਮੋਹਿਤ ਹੁੰਦਾ ਹੈ, ਉੱਥੇ ਹੀ ਅਫਸੋਸ ਕਿ ਇਸ ਦੀ ਸਾਂਭ ਸੰਭਾਲ ਨੂੰ ਧਿਆਨਪੂਰਵਕ ਨਹੀਂ ਦੇਖਿਆ ਜਾ ਰਿਹਾ। ਇਹ ਹੈ ਦ੍ਰਿਸ਼ ਇਸ ਦੀ ਦੂਸਰੀ ਮੰਜ਼ਿਲ ਤੋਂ। ਬਹੁਤ ਹੀ ਚੌੜੀਆਂ ਕੰਧਾਂ ਅਤੇ ਢਹਿ ਢੇਰੀ ਹੋਈ Sarai Amanat Khan.
ਕੀ ਨਾਂ ਤੁਹਾਡਾ? ਗੁੱਲਾ ਗੁਰਲਾਲ ਸਿੰਘ।
ਗੁਰਲਾਲ ਸਿੰਘ।
ਤੇਰਾ ਪਿੰਡ ਕਿਹੜਾ?
ਅਭੀ ਸਿੰਘ। ਪਿਲਵਾ ਕੱਚਾ।
ਪਿੰਡ ਪਿੰਡਵਾ ਕੱਚਾ, ਢਿੱਲੋਵਾਲ ਕੱਚਾ।
ਪਿਲਵਾ ਕੱਚਾ। ਪਿਲੋਵਾਲ ਕੱਚਾ।
ਠੀਕ ਹੈ। ਪੜ੍ਹਦੇ ਕਿਹੜੀ ਕਲਾਸ 'ਚ?
ਮੈਂ ਤੀਸਰੀ ਚ।
ਠੀਕ ਹੈ। ਇਹ ਸਾਡੇ ਗਾਈਡ ਨੇ ਅੱਜ ਦੇ, ਸਾਨੂੰ ਦਿਖਾਣਗੇ ਅਮਾਨਤ ਖਾਂ ਸਰਾਏ।
ਅਤਿ ਸੁੰਦਰ ਉਸ ਸਮੇਂ ਦੇ ਦਰਵਾਜ਼ੇ ਅਤੇ ਇਮਾਰਤ ਦੀ ਮੀਨਾਕਾਰੀ, ਕਿਉਂਕਿ ਉਸ ਸਮੇਂ ਸਰਾਏ ਦੇ ਨਾਲ ਨਾਲ ਮਸਜਿਦ ਦਾ ਨਿਰਮਾਣ ਕਰਨਾ ਵੀ ਜ਼ਰੂਰੀ ਸੀ। ਇਸ ਲਈ ਇਸ Sarai Amanat Khan ਵਿੱਚ ਉਸ ਸਮੇਂ ਦੀ ਵਿਸ਼ਾਲ ਅਤੇ ਸੁੰਦਰ ਮਸਜਿਦ। ਆਓ ਦਰਸ਼ਨ ਕਰੀਏ ਇਸ ਸਥਾਨ ਦੇ। ਇਹ ਹੈ ਮਸਜਿਦ ਦੇ ਬਾਹਰ ਸਥਿਤ ਖੂਹੀ, ਜਿਸ ਨੂੰ ਹੁਣ ਪੂਰ ਦਿੱਤਾ ਗਿਆ ਹੈ, ਪਰ ਖੂਹ ਦੀ ਖੂਬਸੂਰਤੀ ਅੱਜ ਵੀ ਮੌਜੂਦ ਹੈ। ਕਦੇ ਇਸ ਖੂਹੀ 'ਚ ਇਸ਼ਨਾਨ ਕਰਕੇ ਯਾਤਰੂ ਇਸ ਮਸਜਿਦ ਵਿੱਚ ਨਮਾਜ਼ ਅਦਾ ਕਰਨ ਲਈ ਜਾਂਦੇ ਹੋਣਗੇ। ਇਸ ਮਸਜਿਦ ਦੇ ਅਹਾਤੇ ਵਿੱਚ ਛੋਟੇ-ਛੋਟੇ ਬੱਚੇ ਕ੍ਰਿਕਟ ਖੇਡ ਰਹੇ ਹਨ, ਜੋ ਇਸ ਗੱਲ ਤੋਂ ਅਣਜਾਣ ਹਨ ਕਿ ਭਾਰਤ ਦੇ ਮਹਾਨ ਕ੍ਰਿਕਟਰ ਸ਼੍ਰੀ ਕਪਿਲ ਦੇਵ ਜੀ ਦੇ ਬਜ਼ੁਰਗ ਇਸ Sarai Amanat Khan ਵਿੱਚ ਕਦੇ ਰਹਿੰਦੇ ਰਹੇ ਹਨ। ਇਹ ਹੈ ਮਸਜਿਦ ਦੇ ਅੰਦਰ ਉਕੇਰੀਆਂ ਗਈਆਂ ਆਇਤਾਂ ਜਾਂ ਇਸ ਦਾ ਇਤਿਹਾਸ। ਇਸ ਅਤਿ ਸੁੰਦਰ ਮਸਜਿਦ ਨੂੰ ਦੇਖਣ ਤੋਂ ਬਾਅਦ ਆਓ ਚੱਲਦੇ ਹਾਂ ਅਸੀਂ ਲਾਹੌਰੀ ਦਰਵਾਜ਼ੇ ਵੱਲ। ਇਹ ਹੈ ਸਾਹਮਣੇ ਨਜ਼ਰ ਆ ਰਹੇ ਗੁੰਬਦ ਉਸ ਮਸਜਿਦ ਦੇ। ਇਸ ਨੂੰ ਨਿਹਾਰਦੇ ਹੋਏ ਅਸੀਂ ਅੱਗੇ ਵਧ ਰਹੇ ਹਾਂ ਲਾਹੌਰੀ ਗੇਟ ਵੱਲ। ਕਹਿੰਦੇ ਹਨ ਕਿ ਇਸ ਵੀਹ ਫੁੱਟੇ ਬਾਜ਼ਾਰ ਅੰਦਰ ਕਦੇ ਬਹੁਤ ਸਾਰੀਆਂ ਰੌਣਕਾਂ ਅਤੇ ਦੁਕਾਨਾਂ ਸਜਦੀਆਂ ਸਨ, ਪਰ ਇਸ ਅਹਾਤੇ 'ਚ ਬਹੁਤ ਸਾਰੇ ਨਜਾਇਜ਼ ਕਬਜ਼ੇ ਹੋ ਚੁੱਕੇ ਹਨ। ਇਹ ਹੈ ਲਾਹੌਰੀ ਦਰਵਾਜ਼ਾ। ਮੁਗਲ ਕਾਲ ਦੌਰਾਨ ਸਰਾਂ ਦੇ ਦਰਵਾਜ਼ੇ ਅੱਠ ਵਜੇ ਬੰਦ ਕਰ ਦਿੱਤੇ ਜਾਂਦੇ ਸਨ ਅਤੇ ਸਵੇਰੇ ਪੰਜ ਵਜੇ ਖੋਲ੍ਹੇ ਜਾਂਦੇ ਸਨ। ਹੁਣ ਹਰ ਵੇਲੇ ਇਸ ਸਰਾਂ ਨੂੰ ਵੇਖਿਆ ਜਾ ਸਕਦਾ ਹੈ ਅਤੇ ਇਹ ਦ੍ਰਿਸ਼ ਹਨ ਖੂਬਸੂਰਤ ਲਾਹੌਰੀ ਦਰਵਾਜ਼ੇ ਦੇ, ਜਿਸ ਦੇ ਬਾਹਰ-ਬਾਰ ਇੱਕ ਵਿਸ਼ਾਲ ਖੂਹ ਵੀ ਮੌਜੂਦ ਹੈ, ਜੋ ਹੁਣ ਪੂਰੀ ਤਰ੍ਹਾਂ ਪੂਰਿਆ ਜਾ ਚੁੱਕਾ ਹੈ। ਇਹ ਹਨ ਲਾਹੌਰੀ ਦਰਵਾਜ਼ੇ ਦੇ ਦ੍ਰਿਸ਼ ਅਤੇ ਸਾਡੇ ਗਾਈਡ ਵੀ ਕੋਈ ਚੀਜ਼ ਖੋਜਬੀਨ ਕਰਕੇ ਸਾਨੂੰ ਦੱਸ ਰਹੇ ਹਨ।
ਇੱਥੋਂ ਬਾਹਰ ਨਿਕਲ ਕੇ ਇਸ Sarai Amanat Khan ਦੀ ਵਿਸ਼ਾਲਤਾ ਦਾ ਪਤਾ ਚੱਲਦਾ ਹੈ ਕਿ ਇਹ Sarai Amanat Khan ਕਿੰਨੀ ਵਿਸ਼ਾਲ ਸੀ ਤੇ ਉਸ ਸਮੇਂ ਕਿਸ ਤਰ੍ਹਾਂ
ਜਿਹੜਾ ਪਾਣੀ ਦਾ ਜਿਹੜਾ
ਰਾਹੀ ਅਤੇ ਕਾਫਲੇ ਇਸ ਸਰਾਂ ਅੰਦਰ ਬਹੁਤ ਹੀ ਆਰਾਮਪੂਰਵਕ ਅਤੇ ਸੁਰੱਖਿਅਤ ਰੁਕਦੇ ਹੋਣਗੇ। ਮਿਲਦੇ ਹਾਂ Sher Shah Suri Marg ਦੇ ਆਪਣੇ ਅਗਲੇ ਵਲੌਗ ਵਿੱਚ। ਤਦ ਤੱਕ ਖੁਦਾ ਹਾਫਿਜ਼, ਖੁਦਾ ਹਾਫਿਜ਼। ਅਤੇ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਇਹਨਾਂ ਛੋਟੇ ਗਾਈਡ ਅਭਿਜੋਤ ਅਤੇ ਗੁਰਲਾਲ ਦਾ। ਪਰਮਾਤਮਾ ਇਹਨਾਂ ਨੂੰ ਤੰਦਰੁਸਤੀ ਦੇਵੇ ਅਤੇ ਲੰਮੀ ਉਮਰ ਬਖਸ਼ੇ।